ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਹੈ ਤੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਹ ਦਿਨਾਂ ਦੇ ਵਿੱਚ ਹੁਣ ਸਾਰਿਆਂ ਦੇ ਝੋਨੇ ਗੋਭ ਦੀ ਅਵਸਥਾ ਦੇ ਵਿੱਚ ਚੱਲ ਰਹੇ ਨੇ, ਯਾਨੀ ਕਿ ਨਸਾਰਾ ਸ਼ੁਰੂ ਕਰ ਦਿੱਤਾ ਏ ਤੇ ਸਪਰੇਆਂ ਦਾ ਕੰਮ ਵੀ ਜਿਹੜਾ ਪੂਰੇ ਜ਼ੋਰਾਂ ਤੇ ਚੱਲ ਰਿਹਾ ਏ ਤੇ ਬਹੁਤ ਕਿਸਾਨ ਭਰਾਵਾਂ ਨੇ ਸਪਰੇਅ ਕਰ ਵੀ ਦਿੱਤੀ ਹੈ ਤੇ ਬਹੁਤ ਨੇ ਕਰਨੀ ਹੈ। ਤੇ ਆਪਾਂ ਦੋ ਦਿਨ ਪਹਿਲਾਂ ਇੱਕ ਵੀਡੀਓ ਪਾਈ ਤੀ ਤੇ ਜ਼ਿੰਕ, ਬੋਰਨ ਤੇ ਐਨ ਪੀ ਕੇ ਦੀ, ਤੇ ਉਹ ਕਿਸਾਨ ਵੀਰਾਂ ਦੇ ਬਹੁਤ ਸਵਾਲ ਆਏ ਵੀ ਉਹਦੀ ਡੋਜ਼ ਬਾਰੇ ਦੱਸੋ। ਤੇ ਅੱਜ ਆਪਾਂ ਤੁਹਾਡੇ ਨਾਲ ਉਹੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਆਪਾਂ ਕਿੰਨੀ ਮਾਤਰਾ ਦੇ ਵਿੱਚ ਆਪਾਂ ਕੀ ਕੀ ਡੋਜ਼ ਪਾਉਣੀ ਹੈ ਤੇ ਇੱਕ ਮੇਨ ਪੁਆਇੰਟ ਵੀ ਆਪਾਂ ਕਿਹੜੇ ਸਮੇਂ ਤੇ ਸਪਰੇਅ ਕਰਨੀ ਹੈ ਤੇ ਆਪਾਂ ਨੂੰ ਉਹਦੇ ਬੈਨੀਫਿਟ ਮਿਲਣ। ਹੁਣ ਪਹਿਲੇ ਨੰਬਰ ਤੇ ਜੀ, ਆਪਣੇ ਝੋਨੇ ਦੇ ਚੰਗੇ ਝਾੜ ਦੇ ਲਈ ਆਪਾਂ ਨੂੰ ਐਨ ਪੀ ਕੇ ਤੇ ਬੋਰਨ ਤੇ ਤੱਤਾਂ ਵਾਲੀਆਂ ਯਾਨੀ ਕਿ ਸਪਰੇਹਾਂ ਦੀ ਜ਼ਰੂਰਤ ਪੈਂਦੀ ਓ ਪੈਂਦੀ ਹੈ। ਜੇ ਆਪਾਂ ਚੰਗਾ ਝਾੜ ਲੈਣਾ ਹੈ ਤਾਂ ਇੱਕ ਸਪਰੇਅ ਇਹ ਤੱਤਾਂ ਵਾਲੀ ਜ਼ਰੂਰ ਕਰੋ। ਤੁਹਾਨੂੰ ਇੱਕ ਖੇਤ ਦੇ ਵਿੱਚ ਕਰਕੇ ਦੇਖ ਲਿਓ, ਦੂਜੇ 'ਚ ਨਹੀਂ, ਤੇ ਤਜਰਬਾ ਦੇਖ ਲਿਓ, ਤੁਹਾਨੂੰ ਬੈਨੀਫਿਟ ਜ਼ਰੂਰ ਮਿਲੂਗਾ, ਯਾਨੀ ਕਿ ਝਾੜ ਵਿੱਚ ਵਾਧਾ ਜ਼ਰੂਰ ਹੋਊਗਾ। ਹੁਣ ਇਹ ਜਿਹੜੀ ਆਪਾਂ ਸਪਰੇਅ ਕਰਨੀ ਆ ਅੱਜ, ਇਹਦੀ ਡੋਜ਼ ਆਪਾਂ ਤੁਹਾਨੂੰ ਦੱਸਾਂਗੇ, ਨੋਟ ਕਰ ਲਿਓ। ਤੇ ਇੱਕ ਤੇਰਾਂ ਜ਼ੀਰੋ ਪੰਤਾਲੀ ਤੇ ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਸਵਾਲ ਨੇ ਕਿਸਾਨ ਵੀਰਾਂ ਦੇ ਵੀ ਆਪਾਂ ਨੂੰ ਕਿਹਦੀ ਸਪਰੇਅ ਕਰਨੀ ਚਾਹੀਦੀ ਹੈ। ਹੁਣ ਮੇਨ ਆਪਾਂ ਨੂੰ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੋ, ਕਿਉਂਕਿ ਆਪਾਂ ਨੂੰ ਪੋਟਾਸ਼ ਦੀ ਲੋੜ ਹੈ। ਮੇਨ ਆਪਾਂ ਪੋਟਾਸ਼ ਦੇ ਲਈ ਐਨ ਪੀ ਕੇ ਦੀ ਸਪਰੇਅ ਕਰਦੇ ਹੈ ਤੇ ਜਿਹੜਾ ਜ਼ੀਰੋ ਬਵੰਜਾ ਚੌਂਤੀ ਹੈ ਉਹਦੇ ਵਿੱਚ ਬਵੰਜਾ ਪਰਸੈਂਟ ਫਾਸਫੋਰਸ ਹੈ, ਯਾਨੀ ਕਿ ਡਾਈ ਦੀ ਮਾਤਰਾ ਹੈ। ਤੇ ਡਾਈ ਦੀ ਇੰਨੇ ਝੋਨੇ ਨੂੰ ਆਪਣੇ ਨੂੰ ਲੋੜ ਨਹੀਂ ਹੁੰਦੀ, ਕਿਉਂਕਿ ਆਪਾਂ ਜ਼ਮੀਨ ਦੇ ਵਿੱਚ ਡਾਈ ਪਾਇਆ ਹੋਇਆ ਹੈ। ਕਣਕ ਮੌਕੇ ਆਪਾਂ ਪਾਉਂਦੇ ਹੈ ਤੇ ਬਹੁਤ ਕਿਸਾਨ ਵੀ ਜੀਰੀ ਮੌਕੇ ਸੁਪਰ ਵੀ ਪਾਉਂਦੇ ਆ ਤੇ ਸੁਪਰ ਦੇ ਵਿੱਚ ਵੀ ਡਾਈ ਦੀ ਮਾਤਰਾ ਹੁੰਦੀ ਹੈ। ਇਸ ਕਰਕੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੋ। ਤੇ ਹੁਣ ਜਿਹੜੀ ਡੋਜ਼ ਹੈ ਨੋਟ ਕਰ ਲਿਓ, ਤੇਰਾਂ ਜ਼ੀਰੋ ਪੰਤਾਲੀ ਆਪਾਂ ਲੈਣੀ ਹੈ ਜੀ, ਡੇਢ ਤੋਂ ਦੋ ਕਿਲੋ ਆਪਾਂ ਲੈ ਸਕਦੇ ਆ ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ। ਤੇ ਦੂਜੇ ਨੰਬਰ ਤੇ ਬੋਰਨ, ਬੋਰਨ ਦੀ ਆਪਾਂ ਲੈਣਾ ਹੈ ਜੀ ਜਿਹੜਾ ਵੀਹ ਪਰਸੈਂਟ ਵਾਲਾ ਬੋਰਨ ਆਉਂਦਾ ਹੈ ਉਹ ਆਪਾਂ ਲੈਣਾ ਹੈ ਜੀ ਵੀਹ ਪ ਵੀਹ ਪਰਸੈਂਟ ਵਾਲਾ ਸੌ ਗ੍ਰਾਮ, ਸੌ ਗ੍ਰਾਮ ਕਿੱਲੇ ਦੀ ਆਪਾਂ ਡੋਜ਼ ਪਾਉਣੀ ਹੈ। ਤੇ ਵੱਧ ਇਹਦੀ ਡੋਜ਼ ਨਾ ਪਾਓ, ਕਿਉਂਕਿ ਗਰਮੀ ਬਹੁਤ ਹੈ ਤੇ ਜੇ ਆਪਾਂ ਡੋਜ਼ ਦੀ ਮਾਤਰਾ ਵਧਾਊਗੇ ਤਾਂ ਆਪਣੇ ਝੋਨੇ ਦੇ ਪੱਤੇ ਸੜ ਸਕਦੇ ਆ। ਸੌ ਗ੍ਰਾਮ ਤੋਂ ਆਪਾਂ ਵੱਧ ਇਹਦੀ ਡੋ ਡੋਜ਼ ਨਹੀਂ ਪਾਉਣੀ। ਤੇ ਤੀਜੇ ਨੰਬਰ ਤੇ ਜ਼ਿੰਕ, ਜ਼ਿੰਕ ਆਪਾਂ ਕੋਈ ਵੀ ਸੌ ਗ੍ਰਾਮ ਪਾ ਸਕਦੇ ਆ, ਸੌ ਗ੍ਰਾਮ ਇਹਦੀ ਆਪਾਂ ਵਿੱਚ ਯੂਜ਼ ਕਰਨਾ ਹੈ। ਤੇ ਇਹਦਾ ਕੋਈ ਫਿਕਸ ਨਹੀਂ ਗਾ ਤੁਸੀਂ, ਕਿਉਂਕਿ ਚਲੇਟਰ ਜ਼ਿੰਕ ਵੀ ਆਉਂਦਾ ਏ ਤੇ ਲਿਕੁਇਡ ਜ਼ਿੰਕ ਵੀ ਆਮ ਲੱਗ ਗਈ ਹੁਣ। ਤੁਸੀਂ ਦੁਕਾਨਦਾਰ ਨੂੰ, ਜਿਹੜਾ ਵੀ ਤੁਸੀਂ ਜ਼ਿੰਕ ਵਰਤ ਰਹੇ ਹੋ, ਉਹਨੂੰ ਪੁੱਛ ਕੇ ਵੀ ਕਿੰਨੀ ਡੋਜ਼ ਇਹਦੀ ਪੈਣੀ ਚਾਹੀਦੀ ਹੈ, ਉਹ ਹਿਸਾਬ ਨਾਲ ਤੁਸੀਂ ਪਾਓ ਜ਼ਿੰਕ ਦੀ, ਕਿਉਂਕਿ ਜ਼ਿੰਕ ਬਹੁਤ ਤਰ੍ਹਾਂ ਦਾ ਲਿਕੁਇਡ ਵੀ ਆਉਂਦਾ ਹੈ, ਦੂਆ ਵੀ ਆਉਂਦਾ ਹੈ, ਅਤੇ ਉਹ ਦੁਕਾਨਦਾਰ ਤੋਂ ਪੁੱਛ ਕੇ ਜਿਹੜਾ ਤੁਸੀਂ ਵਰਤ ਰਹੇ ਹੋ, ਉਹ ਹਿਸਾਬ ਨਾਲ ਤੁਸੀਂ ਉਹਦੀ ਡੋਜ਼ ਵਰਤੋ। ਅਤੇ ਇੱਕ ਮੇਨ ਪੁਆਇੰਟ, ਜਿਹੜਾ ਪਾਣੀ ਆਪਾਂ ਵਰਤਣਾ, ਆਪਾਂ ਇੱਕ ਸੌ ਵੀਹ ਤੋਂ ਡੇਢ ਸੌ ਲੀਟਰ, ਯਾਨੀ ਕਿ ਸੌ ਲੀਟਰ ਤੋਂ ਉੱਪਰ ਪਾਣੀ ਦੀ ਵਰਤੋਂ ਕਰੋ। ਸਪਰੇਅ ਦਾ ਸਮਾਂ ਸਵੇਰ ਵੇਲੇ, ਸਵੇਰ ਵੇਲੇ ਆਪਣੇ ਪੱਤਿਆਂ ਦੇ ਉੱਪਰ ਤੇਲ ਪਈ ਹੋਈ ਹੁੰਦੀ ਹੈ, ਸਵੇਰ ਵੇਲੇ ਇਹਦੀ ਸਪਰੇਅ ਕਰੋ। ਅਤੇ ਤੀਜੀ ਗੱਲ, ਬਹੁਤ ਕਿਸਾਨ ਵੀਰ ਹੁਣ ਕੋਈ ਵੀ ਆਪਾਂ ਕੰਮ ਕਰਦੇ ਆ, ਜੇ ਉਹ ਕੰਮ ਆਪਣਾ ਸਮੇਂ ਸਿਰ ਹੋ ਜਾਵੇ, ਹੋਰ ਕੋਈ ਵੀ ਆਪਾਂ ਕੰਮ ਕਰਦੇ ਆ, ਸਮੇਂ ਸਿਰ ਜੇ ਆਪਣਾ ਕੰਮ ਹੋ ਜਾਵੇ ਤਾਂ ਆਪਾਂ ਨੂੰ ਉਹਦਾ ਫਾਇਦਾ ਮਿਲੂਗਾ। ਜੇ ਆਪਾਂ ਸਮੇਂ ਤੋਂ ਬਾਅਦ ਕਰੂਗੇ ਤਾਂ ਉਹ ਆਪਣਾ ਕੰਮ ਜਿਹੜਾ ਉਹ ਵਿਗੜੂਗਾ, ਸਹੀ ਨਹੀਂ ਹੋਊਗਾ। ਇਸੇ ਤਰੀਕੇ ਨਾਲ ਝੋਨੇ 'ਤੇ ਜਿਵੇਂ ਆਪਾਂ ਤੱਤਾ ਵਾਲੀ ਸਪਰੇਅ ਕਰਨੀ ਹੈ, ਇਹਦਾ ਜਿਹੜਾ ਸਮਾਂ ਹੈ, ਇਹਦਾ ਸਮਾਂ ਹੈਗਾ ਗੋਭ ਤੋਂ ਪਹਿਲਾਂ, ਯਾਨੀ ਕਿ ਜਦੋਂ ਗੋਭ ਦੇ ਵਿੱਚ, ਸਾਰੇ ਕਿਸਾਨ ਵੀਰ ਆਪਣੇ ਝੋਨੇ ਦੇ ਵਿੱਚ ਗੋਭ ਚੈੱਕ ਕਰੋ, ਜਦੋਂ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋਊਗੀ ਨਾਲੀ ਦੇ ਵਿੱਚ, ਉਹ ਟਾਈਮ ਹੈ ਇਹਦਾ ਸਪਰੇਅ ਕਰਨ ਦਾ। ਬਹੁਤ ਕਿਸਾਨ ਵੀਰ ਜਦੋਂ ਝੋਨਾ ਨਸਾਰਾ ਕਰ ਦਿੰਦਾ ਹੈ ਪੰਜਾਹ ਪਰਸੈਂਟ, ਫੇਰ ਸਪਰੇਅ ਤੱਤਾ ਵਾਲੀ ਸਪਰੇਅ ਕਰਦੇ ਆ, ਉਹਦਾ ਆਪਾਂ ਨੂੰ ਬਹੁਤ ਘੱਟ ਬੈਨੀਫਿਟ ਮਿਲੂਗਾ, ਮਿਲੂਗਾ ਜ਼ਰੂਰ। ਅਤੇ ਇਹ ਗੋਭ ਤੋਂ ਗੋਭ ਸਮੇਂ ਸਪਰੇਅ ਕਰੋ ਇਹਦੀ, ਜਦੋਂ ਗੋਭ ਬਣਨੀ ਆਪਣੇ ਝੋਨੇ ਦੇ ਵਿੱਚ ਸ਼ੁਰੂ ਹੋ ਗਈ, ਵੈਰਾਈਟੀ ਦੇ ਹਿਸਾਬ ਨਾਲ ਕਿਸੇ ਦੀ ਕਦ ਬਣਦੀ ਹੈ, ਕਿਸੇ ਦੀ ਕਦ, ਅਤੇ ਉਹ ਹਿਸਾਬ ਨਾਲ ਗੋਭ ਸਮੇਂ ਦੀ ਸਪਰੇਅ ਕਰੋ, ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲਣਗੇ। ਜੇ ਆਪਣੀ ਆਹ ਵੀਡੀਓ ਸਾਰੀ ਨੂੰ ਦੇਖਿਓ, ਜੇ ਆਹ ਤਰੀਕੇ ਨਾਲ ਤੁਸੀਂ ਸਪਰੇਅ ਕਰੋਗੇ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲਣਗੇ। ਅਤੇ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਆਪਾਂ।